ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ hf ਬੜਾ ਦਿਖਾਉਣੀਆਂ ਹੈਗੀਆਂ ਪੰਜ,
ਬਾ ਖੜੀ ਰਹਿਣ ਦੇ, ਠੀਕ ਹੈ।
ਇੱਕ ਤਾਜੀ ਸੂਈ ਵੀ ਤੇ ਚਾਰ ਹੈਗੀਆਂ ਗੱਭਣਾਂ। ਡਿਟੇਲ ਵੀਰ ਤੋਂ ਪੁੱਛਦੇ ਆ। ਨਾਗ ਸਾਫ ਸੁਥਰੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸ ਦਿਓ ਆਪਣਾ।
ਨਾਮ ਰਾਜਦੀਪ ਸਿੰਘ ਹੈ, ਪਿੰਡ ਭਦੌੜ ਹੈ ਜੀ, ਜ਼ਿਲ੍ਹਾ ਬਰਨਾਲਾ।
ਨੰਬਰ ਆਪਣਾ ਜੀ?
ਨੰਬਰ ਹੈਗਾ ਪਚਾਨਵੇਂ ਨੌ ਸੌ ਬਾਈ ਚੁਹੱਤਰ ਪੰਜ ਸੌ ਇਕਹੱਤਰ।
ਪਚਾਨਵੇਂ ਨੌ ਬਾਈ ਚੁਹੱਤਰ ਪੰਜ ਇਕਹੱਤਰ।
ਹਾਂਜੀ।
ਅੱਜ ਆਪਾਂ ਤੀਹ ਤਰੀਕ ਨੂੰ ਵੀਡੀਓ ਕਵਰ ਕਰਦੇ ਪਏ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਇੱਥੋਂ ਕਵਰ ਕਰਦੇ ਪਏ ਆ ਤੇ ਆਪਾਂ ਦਿਖਾਵਾਂਗੇ ਪੰਜ ਨਾਗ, ਹਨਾ?
ਪੰਜ ਗਾਵਾਂ ਦਿਖਾਵਾਂਗੇ ਵੀਰੇ। ਇੱਕ ਸੂਈ ਹੋਈ ਆ ਤਾਜੀ ਰਾਤ ਦੀ ਆ, ਸਵੇਰੇ ਹੋਈ ਇਹਦੀ ਤਿੰਨ ਚਾਰ ਵਜੇ ਜੇਰ ਪੈ ਕੇ ਹਟੀ ਆ, ਤੇ ਚਾਰ ਹਜੇ ਗੱਭਣਾਂ ਨੇ।
ਠੀਕ ਹੈ, ਠੀਕ ਹੈ। ਬੱਚਾ ਕੀ ਦਿੱਤਾ ਨੇ?
ਇਹਨੇ ਬੱਚਾ ਦਿੱਤਾ ਬਾਈ।
ਠੀਕ ਹੈ। ਸੂਆ ਕਿਹੜਾ?
ਸੂਆ ਇਹਦਾ ਦੂਜਾ, ਓਰੀਜਨਲ ਗਾਰੰਟੀ ਵਾਲਾ ਹੋਊਗਾ।
ਦੰਦੋ ਚੌਗੀ ਸਿੱਗੇ?
ਦੰਦੋਂ ਇਹ ਛੇ ਦੰਦ ਆ। ਪਹਿਲਾਂ ਨੇ ਚੌਵੀ ਪੱਚੀ ਕਿਲੋ ਦੁੱਧ ਦੱਸਿਆ ਮਾਲਕਾਂ ਨੇ।
ਠੀਕ ਹੈ,
ਆਪਣੀ ਕੋਈ ਗਾਂ ਘਰ ਦੀ ਨਹੀਂ ਹੈਗੀ, ਸਿੱਧੀ ਗੱਲ ਦੱਸੀਏ।
ਠੀਕ ਹੈ,
ਜਿੰਨੀ ਜਿੰਨੀ ਚੀਜ਼ ਮਾਲਕਾਂ ਨੇ ਦੱਸੀ ਹੋਊ ਉਹੀ ਦੱਸਣੀ ਆ।
ਠੀਕ ਹੈ,
ਪੱਚੀ ਕਿਲੋ ਮਾਲਕਾਂ ਨੇ ਦੱਸਿਆ ਵੀ ਦੋਨੇ ਪਾਸੇ ਬਹਿ ਕੇ ਚੋਂਦੇ ਰਹੇ ਆ।
ਠੀਕ ਹੈ।
ਸੀਲਸ ਦਾ ਵਾਧੂ ਆ, ਕੋਈ ਚੱਕਰ ਨਹੀਂ, ਕੋਈ ਟੈਨਸ਼ਨ ਵਾਲੀ ਗੱਲ ਨਹੀਂ।
ਕੋਈ ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ,
ਤੇ ਸ਼ਾਈਨਿੰਗ ਤੂੰ ਐਂ ਦੇਖ ਲੈ ਜਿਵੇਂ ਇਹਦੀ ਕਟਿੰਗ ਕਰੀ ਹੁੰਦੀ ਆ ਮੇਲੇ 'ਚ ਜਾਣ ਵੇਲੇ, ਐ ਉਹੀ ਵੈਸੀ ਇੰਨੀ ਸ਼ਾਈਨਿੰਗ।
ਸਕੈਨੀ ਇਨਸਾਫ ਆ ਨਾ।
ਹਾਂ, ਕਹਿੰਦੀ ਇੰਨੀ ਸ਼ਾਈਨਿੰਗ ਦੇ ਵਿੱਚ ਆ।
ਠੀਕ ਹੈ। ਬਾਕੀ ਉਚਾਈ ਚੜਾਈ ਲੰਬਾਈ ਬਹੁਤ ਆ ਬੇਲ।
ਵੇਲ ਬਹੁਤ ਜ਼ਿਆਦਾ, ਇੱਕ ਦੀ ਇਹਦੀ ਤੇ ਕੈਮਰਾ ਮਾਰ ਕੇ ਦਿਖਾ ਦਿਓ, ਵੇਲ ਬਹੁਤ।
ਸੋ ਦੇਖੋ ਬੇਲ ਵਗੈਰਾ ਕਿਆ ਬਾਤਾਂ, ਜਮਾ ਸੁਪਰ ਸੀਡਰ ਇੰਨੀ ਲੰਬੀ ਪਈ ਆ ਥੱਲੇ ਉਹਦਾ। ਤੇ ਕਿੰਨਾ ਦੁੱਧ ਅੰਦਾਜ਼ਾ ਲਾ ਕੇ ਚੱਲੀਏ ਇਸ ਬਾਰੇ ਤੋਂ?
ਬਾਈ ਦੁੱਧ ਦਾ ਅੰਦਾਜ਼ਾ ਦੇਖੋ ਅਗਲੇ ਨੇ ਲਾਉਣਾ, ਅਗਲੇ ਦੀ ਸੇਵਾ। ਜੇ ਤਾਂ ਹੋਵੇ ਤਿਆਰ ਫਿਰ ਤਾਂ ਆਪਾਂ ਮੈਂ ਦੱਸਦਾ, ਜਾਣੀ ਮੇਰਾ ਅੰਦਾਜ਼ਾ ਤਾਂ ਐਂ ਆ ਵੀ ਪੱਚੀ ਤੋਂ ਪਲੱਸ ਬੱਚੀ ਚੱਲੂਗੀ।
ਠੀਕ ਹੈ,
ਚਲੋ ਅੱਜ ਤਾਂ ਹੁਣ ਤਾਜੀ ਸੂਈ ਵੀ ਆ ਹਨਾ, ਹਾਂ ਬੌਲੇ ਚ ਤੇ ਮਾੜਾ ਜਿਹਾ ਲੱਕਾ ਪਸ਼ੂ ਮਾਰ ਜਾਂਦਾ ਹੈਗਾ, ਤੇ ਪੰਜ ਚਾਰ ਦਿਨਾਂ ਨੂੰ ਇਹੀ ਬੱਚੀ ਨੇ ਨਿਖਰ ਜਾਣਾ।
ਬੌਲੇ ਚੱਲਦਾ, ਜੇਰ ਵੀ ਨਿਕਲੀ, ਜੇਰ ਨਿਕਲ ਜਾ ਬੱਚਾ ਨਿਕਲਦਾ।
ਜੇਰ ਦੀ ਆਪਣੀ ਫੁੱਲ ਇੱਕ ਸੌ ਇੱਕ ਪਰਸੈਂਟ ਗਾਰੰਟੀ ਹੋਊਗੀ, ਥਣਾਂ ਦੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ। ਕਿੰਨਾ ਬੋਲਾ ਚੋਇਆ ਆਪਾਂ ਸਵੇਰੇ?
ਬੌਲਾ ਹੁਣ ਤੜਕੇ ਚਾਰ ਕੁ ਕਿਲੋ ਚੋਇਆ ਬਾਈ।
ਠੀਕ ਹੈ। ਬੱਚਾ ਬੁੱਚਾ ਜਾ ਕੇ
ਹਾਂ, ਬੱਚਾ ਬੁੱਚਾ ਰਜਾਤਾ ਤੇ ਚਾਰ ਕੁ ਕਿਲੋ ਬੌਲਾ ਚੋਤਾ। ਮੈਂ ਬੇਲ ਨਹੀਂ ਇੰਨੀ ਦੇਖੀ, ਧੌਣ ਧੂਣ ਜਿਵੇਂ ਮੇਲਿਆਂ 'ਚ ਭਾਲਦੇ ਹੁੰਦੇ ਨਾ ਚੀਜ਼, ਧੌਣ ਦੀ ਲੰਬਾਈ ਇੰਨੀ, ਇਹ ਚੀਜ਼ਾਂ ਦੀ।
ਗਰਦਨ ਬਹੁਤ ਲੰਬੀ ਹੈ ਨਾ,
ਹਾਂ, ਸਾਰੇ ਕਰੈਕਟਰ ਸਾਰੇ ਪੂਰੇ ਨੇ ਥਾਣਾ।
ਮਿਲਕ ਵੇਨ ਵਗੈਰਾ ਚੰਗੀ ਸਾਫ ਸੁਥਰੀ ਹੈ ਨਾ।
ਹਾਂ, ਆਰਡਰ ਕੁਆਲਿਟੀ ਦਾ ਪੂਰੀ ਟੌਪ ਆ ਬਾਈ।
ਤੇ ਰੇਂਜ ਇਹਦੀ ਕਿੰਨੀ ਕੁ?
ਰੇਂਜ ਇਹਦੀ ਮੁੱਲ ਨੱਬੇ ਆ ਬਾਈ, ਸਤਾਸੀ ਦੀ ਦਵਾਂਗੇ।
ਛੋਟ ਛੱਪਾ ਹੋ ਜੂ,
ਹਾਂ, ਸਤਾਸੀ ਚੋਂ ਮਾਨ ਤਾਨ ਬਸ ਕਰ ਦਾਂਗੇ।
ਤੋਰਿਓ ਬਾਹਰ ਨੂੰ।
ਆ ਜਾਓ।
ਸੋ ਵੀਰੋ ਨੱਬੇ ਹਜ਼ਾਰ ਰੁਪਏ ਕੀਮਤ ਆ, ਸਤਾਸੀ ਹਜ਼ਾਰ ਦੀ ਵੱਛੀ ਹੋ ਜਾਊਗੀ। ਬਿਲਕੁਲ ਨਵਾਂ ਹਣ, ਜੈਨੂਅਨ ਦੂਜਾ ਸੂਆ, ਕੋਈ ਆ ਕੇ ਸਾਬਤ ਨਹੀਂ ਕਰ ਸਕਦਾ ਕਿ ਇਹ ਤੀਜਾ ਗੀ। ਤੇ ਲੇਵੇ ਲੂਵੇ ਦੀ ਪੂਰੀ ਖਬਰਦਾਰ, ਬੱਚਾ ਮੇਲ ਕਾਫ, ਜੇਰ ਵਗੈਰਾ ਡਨ, ਚੁਆਈ ਚੁਈ ਧਾਰਾ ਬਿਲਕੁਲ ਓਕੇ ਆ। ਸੋ ਬਾਕੀ ਮਿਲਕ ਵੇਨ ਦੇਖੋ ਕਿਆ ਬਾਤ ਆ, ਸਾਫ ਸੁਥਰੀ ਤੇ ਸਕੀਨੀ ਦੇ ਵਿੱਚ ਬੈੜ ਬਹੁਤ ਜ਼ਿਆਦਾ ਚੰਗੀ ਆ। ਤੇ ਜਿਵੇਂ ਸੂ ਕੇ ਹਟ ਜਾਏ ਇੰਨੀ ਤਾਂ ਵੀ ਨਹੀਂ ਲਿਬੜੀ। ਦੇਖੋ ਬੈੜ ਵੀ ਆਪਦੇ ਸਫਾਈ ਰੱਖਦੀ ਆ ਹਨਾ।
ਹਾਂ, ਸਫਾਈ ਰੱਖਦੇ ਆ, ਸ਼ਾਈਨਿੰਗ ਬਹੁਤ ਆ। ਕੱਲੂ ਵੀ ਇੱਕ ਹੀ ਸੀ ਮੈਂ ਇਹਦੇ ਨਾਲ ਉਹਨਾਂ ਕੋਲੇ।
ਠੀਕ ਹੈ,
ਇਹਦੇ ਮਗਰ ਪਿਛਲੀ ਵਾਰ ਬੱਚਾ ਸੀਗਾ, ਐਤਕੀ ਵੀ ਬੱਚਾ ਹੀ ਆ, ਤੇ ਬਸ ਦੋ ਪਸ਼ੂ ਹੀ ਸੀ ਉਹਨਾਂ ਕੋਲ।
ਠੀਕ ਹੈ। ਅੱਗੇ ਆ ਗਈ ਦੂਜੇ ਨੰਬਰ ਤੇ, ਦੂਜਾ ਨੰਬਰ ਅੱਗੇ ਆਪਾਂ ਜਿਹੜੀ ਦੇਖੀ,
ਹਾਂਜੀ, ਧਾਰਾਂ ਵਧੀਆ ਮੋਟੀ ਧਾਰ ਆ, ਕੋਈ ਐ ਨਹੀਂ ਪੂਰੀ ਇਹੋ ਜਿਹੇ ਅੰਗੂਠੇ ਵਰਗੀਆਂ ਧਾਰਾਂ।
ਠੀਕ ਹੈ, ਮੰਨ ਲਾ ਓਕੇ ਹੈ ਨਾ।
ਹਾਂਜੀ,
ਤੇ ਜਿਹੜੀ ਦੂਜਾ ਨੰਬਰ ਵੱਛੀ ਦੇਖਦੇ ਆ,
ਦੂਜਾ ਨੰਬਰ ਵੱਛੀ ਹਜੇ ਬਾਈ ਦੋ ਦੰਦ ਆ।
ਭਲੂਣ ਪਹਿਲਾ ਸੂਆ,
ਹਾਂ, ਪਹਿਲਾ ਸੂਆ, ਪਰ ਦੇਖਣ ਨੂੰ ਐਂ ਲੱਗਦੀ ਆ ਵੀ ਇਹ ਸੂਇਆਂ ਚ ਹੋਊਗੀ, ਕਿਉਂਕਿ ਲੇਵਾ ਤੇ ਕੱਦ ਬੈੱਡ ਬਾਹਲਾ ਜ਼ਿਆਦੇ ਆ ਬਾਈ।
ਲੇਵਾ ਬਹੁਤ ਚੰਗਾ ਹਨਾ।
ਐਂ ਮੰਨ ਲਾ ਤੂੰ ਮੇਰੇ ਮੋਢੇ ਦੇ ਬਰਾਬਰ ਆਉਂਦੀ ਆ।
ਇਹ ਜਿਵੇਂ ਕਰੇਟਾ ਦਾ ਫੇਸ ਲੈਫਟ ਹੋਇਆ ਹੁੰਦਾ, ਉਹ ਚੀਜ਼ ਆ, ਟੌਪ ਮਾਡਲ ਹੀ ਹੈ ਹਨਾ।
ਜਿਹੜਾ ਜਿਵੇਂ ਕਰੇਟਾ ਜਾਂ ਐਤਕੀ ਨਵਾਂ ਮਾਡਲ ਆਇਆ, ਬਸ ਉਹੀ ਚੀਜ਼ ਆ ਬਾਈ।
ਸਾਈਜ਼ ਸੂਜ਼ ਬਹੁਤ ਤਕੜਾ ਹਨਾ।
ਹਾਂ, ਸਾਈਜ਼ ਦੇਖੋ ਤੁਸੀਂ ਵੱਛੀ ਦਾ, ਐਡੀ ਦੋ ਦੰਦ ਵੱਛੀ ਜੰਮਣੀ ਮੁਸ਼ਕਲ ਆ ਥੋੜੀ ਜੀ।
ਠੀਕ ਹੈ,
ਜਿਹੜਾ ਚੰਗਾ ਪਸ਼ੂ ਉਹਦੀ ਵੀਡੀਓ 'ਚ ਜੱਜਮੈਂਟ ਘੱਟ ਆਉਂਦੀ ਆ, ਛੋਟਾ ਪਸ਼ੂ ਹੋਵੇ ਉਹਦੀ ਵੱਧ ਹੋਣ ਲੱਗ ਜਾਂਦੀ ਆ।
ਠੀਕ ਹੈ, ਜਾਇਜ਼ ਗੱਲ।
ਹੁਣ ਆ ਗਾਂ ਨਾਲ ਖੜੀ ਆ ਤੇ ਇਹ ਤੇ ਖੜੀ ਆ, ਇਹ ਦੋ ਦੰਦ ਆ ਪਿਓਰ, ਕੋਈ ਦੰਦ ਪੱਟ ਕੇ ਦੇਖ ਲੈ, ਆਪਾਂ ਦਿਖਾ ਵੀ ਦਵਾਂਗੇ।
ਠੀਕ ਹੈ, ਦੋ ਦੰਦ ਬੱਚੀ ਹਨਾ। ਸੋ ਦੋ ਦੰਦ ਮੂੰਹੋਂ ਬੱਚੀ ਆ ਤੇ ਬੈੜ ਪੂਰੀ ਸਾਫ ਸੁਥਰੀ ਆ। ਧੱਕਾ ਕਰੂ ਥੋੜਾ ਜਿਹਾ, ਹਾਂ ਕੱਢੇ ਹੀ ਦੰਦ ਹੈ ਨਾ।
ਕੱਢੀ ਆ ਹਜੇ ਦੋ ਦੰਦ ਬਾਈ।
ਠੀਕ ਹੈ, ਠੀਕ ਹੈ।
ਇੰਨਾ ਵਜਨ ਤੇ ਇੰਨਾ ਕੱਦ ਕਾਠ ਬਣਦਾ ਨਹੀਂਗਾ, ਤੁਸੀਂ ਆਪ ਹਿਸਾਬ ਲਾ ਲਓ
ਸੀਮਨ ਵਗੈਰਾ ਅੱਗੇ ਚਾ ਸੈਕਸਰ ਲੱਗਿਆ ਵਾ ਕਿ ਨਹੀਂ?
ਵੀਰੇ। ਨਾ ਤਾਂ ਪਤਾ ਨਾ ਹੀ ਪੁੱਛਿਆ, ਇਹ ਗੱਲ ਆਪਾਂ ਐਵੇਂ ਕਹਿ ਦਈਏ ਵੀ ਕਿਹੜਾ ਲੱਗਿਆ ਜੀ।
ਠੀਕ ਹੈ, ਨਹੀਂ ਐਵੇਂ ਕੋਲ ਟਾਲੀ ਨੂੰ ਕਿੱਕਰ ਕਹਿ ਦੇ ਫਾਇਦਾ ਕੀ ਹੈ ਨਾ।
ਨਹੀਂ, ਆਪਾਂ ਪੁੱਛਿਆ ਨਹੀਂ ਹੈਗਾ, ਆਪਾਂ ਤਾਂ ਬਸ ਵੱਛੀ ਲੈ ਲਈ ਤੇ ਸੌਦਾ ਕਰ ਲਿਆ, ਪਰ ਐਡਾ ਜਾਨਵਰ ਮਿਲਦਾ ਨਹੀਂਗਾ।
ਠੀਕ ਹੈ,
ਦੁੱਧ ਪਾਊਗੀ ਵੱਛੀ ਪੈਂਤੀ ਕਿਲੋ ਘੱਟੋ ਘੱਟ ਆਰਾਮਦਾਰੀ ਨਾਲ।
ਪੈਂਤੀ ਕਿਲੋ,
ਇੰਨਾ ਵਜਨ ਤੇ ਇੰਨਾ ਕਾਠ ਨਹੀਂ ਬਾਈ ਮਿਲਦਾ ਦੋ ਦੰਦ ਦੇ ਵਿੱਚ।
ਦੋ ਦੰਦ ਦਾ, ਬਾਡੀ ਵੇਟ ਪੂਰਾ ਫੁੱਲ ਆ ਹਨਾ।
ਬਾਈ ਘੱਟੋ ਘੱਟ ਸੱਤ ਤੋਂ ਅੱਠ ਕੁਆਂਟਲ weight ਹੋਊਗਾ ਇਹਦਾ, ਤੇ ਕੱਦ ਕਾਠ ਦਾ ਤੁਸੀਂ ਹੁਣ ਆਪ ਹੀ ਦੇਖ ਲਓ, ਆਪਾਂ ਤੋਰ ਕੇ ਵੀ ਦਿਖਾ ਦਿੰਦੇ ਆ।
ਜਾਇਜ਼ ਗੱਲ ਆ। ਭਾਅ ਇਹਦਾ ਕੀ ਹੋਊਗਾ?
ਮੁੱਲ ਇਹਦਾ ਬਾਈ ਇੱਕ ਸੱਠ ਕਰਦੇ ਆ।
ਇੱਕ ਲੱਖ ਸੱਠ ਹਜ਼ਾਰ ਰੁਪਏ ਕੀਮਤ ਆ, ਦੁੱਧ ਪੈਂਤੀ ਕਿਲੋ ਪਾ ਦੂਗੀ।
ਹਾਂਜੀ,
ਸੋ ਬੱਚੀ ਦੇਖੋ ਬਰੀਡ ਦੇ ਵਿੱਚ ਆ,
ਫਾਰਮ ਚੋਂ ਆਈ ਸੀ, ਕਈ ਦਿਨ ਹੋ ਗਏ ਤਲਿਆਰਾ ਪਾਏ ਨੂੰ, ਥੋੜਾ ਜਿਹਾ ਸੰਦੇਹਾ ਆਪਾਂ ਮਾੜਾ ਜਿਹਾ ਹਜੇ ਪੱਠਾ ਤੇ ਕੱਢੀਆਂ ਹੀ ਆ ਬਾਹਰ।
ਠੰਡਾ ਪਾਣੀ ਪੀ। ਠੀਕ ਹੈ, ਸੋ ਲੇਵਾ ਦੇਖੋ, ਤਿਆਰੀ ਤੁਰੀ ਬਹੁਤ ਚੰਗੀ ਹੈ। ਲੈ ਜਾਓ ਹਫਤਾ ਅਜੇ।
ਹਜੇ ਪੰਦਰਾਂ ਦਿਨ ਪਿਆ ਬਾਈ।
ਸੋ ਪੰਦਰਾਂ ਦਿਨ ਸੂਣ ਚ ਬਾਕੀ ਪਏ ਆ ਤੇ ਪੰਦਰਾਂ ਦਿਨ ਮੈਂ ਕਿਹਾ ਸਿੱਬਿਓ ਸੱਪ ਬਣ ਗਈ ਖਾ ਕੇ ਵਾਲ ਪਰਾਇਆ ਹਨਾ, ਉਹ ਚੀਜ਼ ਬਣ ਜਾਣੇ ਨੇ ਹਨਾ।
ਪੂਰੀ ਇੱਕ ਨੰਬਰ ਚੀਜ਼ ਆ ਬਾਈ ਯਾਰ।
ਸੋ ਦੇਖੋ ਲੇਵਾ ਲੂਵਾ, ਤਿਆਰੀ ਤੁਰੀ ਦੇਖੋ, ਰਾਜੀ ਰੂਜੀ ਬਹੁਤ ਆ।
ਐ ਤੁਰਨਾ ਦੇਖੀ ਤੂੰ, ਮੱਲਾਂ ਵਾਂਗੂ ਤੁਰਦੀ ਆ।
ਸੋ ਆਹ ਦੇਖੋ ਜਮਾ ਕਿਆ ਪਤਾ ਪੰਦਰਾਂ ਦਿਨ ਉਹਨੇ ਹੋਰ ਹੀ ਕੁਛ ਬਣ ਜਾਣੇ ਨੇ ਖਾ ਪੀ ਕੇ ਜਮਾ।
ਅੱਠ ਅੱਠ
ਹਲੇ ਕੱਚੀ ਆ ਪੰਦਰਾਂ ਦਿਨਾਂ ਦੀ, ਲੇਵਾ ਇਹਦਾ ਐ ਲੱਗਦਾ ਪਿਆ ਕਿ ਜਿਵੇਂ ਸੂਣ ਨੂੰ ਤਿਆਰ ਹੁੰਦੀ ਆ।
ਸਵਾਲ ਕੇ ਤੋਰ ਕੇ ਦਿਖਾਵਾਂਗੇ ਬਾਈ।
ਸੋ ਦੇਖੋ ਲੇਵਾ ਲੂਵਾ ਕਿਆ ਪਤਾ, ਬਾਕੀ ਬੱਚੀ ਦੀ ਤਿਆਰੀ ਵਗੈਰਾ ਦੇਖੋ, ਬਿਲਕੁਲ ਦੋ ਦੰਦ ਆ ਰਾਜੀ ਨਾਲ।
ਐ ਬੰਨਾ ਵਾਂਗੂ ਤੁਰੂ, ਦੇਖੀ ਹੁਣ ਇੱਧਰ ਤੁਰ ਲਿਆ।
ਸੋ ਦੇਖੋ ਤੋਰਾ ਇਹਦਾ, ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ ਇਹਦੀ ਵੱਛੀ ਦੀ ਕੀਮਤ ਆ। ਹਜੇ ਪੰਦਰਾਂ ਦਿਨ ਸੂਣ ਚ ਬਾਕੀ ਪਿਆ, ਚੌਂਤੀ ਪੈਂਤੀ ਕਿਲੋ ਤੀਹ ਤੋਂ ਪਾਰ ਪਾਰ ਚੱਲੂਗੀ ਗਰਮੀਆਂ ਦੇ ਵਿੱਚ ਵੀ, ਕਿਉਂਕਿ ਬਰੀਡ ਹੈ ਇਹਦੇ ਵਿੱਚ ਚੰਗੀ ਸਾਫ ਸੁਥਰੀ। ਸੋ ਦੇਖੋ ਫੇਸ ਕੁਆਲਿਟੀ ਵਗੈਰਾ ਦੇਖੋ ਬੈਠ ਦੀ, ਪੂਰੀ ਸਾਫ ਸੁਥਰੀ, ਚੰਗਾ ਨਗੀਨੇ ਦਿਖਾਇਆ ਤੁਹਾਨੂੰ ਆਪਾਂ। ਤੇ ਵੀਰੇ ਸੀਲ ਠੰਡੀ ਵਾਧੂ ਆ।
ਸੀਲ ਠੰਡੀ ਦਾ ਬਾਈ ਹੁਣ ਬਰੀਡ ਆ, ਇਹਨੂੰ ਕੋਈ ਚੱਕਰ ਹੀ ਨਹੀਂ।
ਠੀਕ ਹੈ, ਕੋਈ ਅੰਤ ਨਹੀਂ ਹਨਾ,
ਬਾਕੀ ਇੱਕ ਥੋੜੀ ਜਿਹੀ ਨਮਾਉਣ ਵਾਲੀ ਆ, ਨਿਰੀ ਮੈਟੀ ਆ ਇਹਦੇ ਚ। ਫਾਰਮ 'ਚ ਤੈਨੂੰ ਪਤਾ ਲੋਕ ਨਮਾਉਂਦੇ ਨਹੀਂ ਫਾਰਮ ਵਾਲੇ। ਇੱਕ ਠੰਡ ਦਾ ਕਰਕੇ ਤੁਹਾਨੂੰ ਵੀ ਤੇਜ਼ੀ ਸੀ ਅੱਗੇ ਜਾਣ ਦੀ, ਆਪਾਂ ਚਲੋ ਉਵੇਂ ਵੀਡੀਓ ਬਣਾਤੀ ਆ।
ਖੁੱਲੀ ਫਿਰਦੀ। ਠੀਕ,
ਤੇ ਬੱਚੀ ਬਹੁਤ ਰੁਪਈਆਂ ਦੀ ਆ, ਆਪਣਾ ਤਾਂ ਜਾਇਜ਼ ਮੁੱਲ ਕਰਿਆ ਜਮਾ ਬਿਲਕੁਲ
ਨੀਲਾਮ ਦੋ ਸਵਾ ਦੋ ਪਾ ਹੁੰਦਾ।
ਬਾਈ। ਹੁਣ ਵੀਡੀਓ ਸਦਕ ਵਾਲੇ ਤੇ ਆਉਂਦੀਆਂ ਹੀ ਆ, ਢਾਈ ਢਾਈ ਮੰਗਦੇ ਆ, ਤਿੰਨ ਤਿੰਨ ਵੀ ਮੰਗੀ ਜਾਂਦੇ ਆ, ਪਰ ਆਪਾਂ ਇੱਕ ਸੱਠ ਵਾਜਬ ਰੇਟ ਕਰਿਆ।
ਠੀਕ ਹੈ,
ਆਪਾਂ ਅੱਗੇ ਵੀ ਆਪਣੇ ਚੈਨਲ ਤੇ ਇੱਕ ਸੱਠ ਮੰਗਿਆ ਸੀ, ਇੱਕ ਪਚਵੰਜਾ ਦੀ ਬੁਰਜ ਹਰੀ ਕੇ ਬੁਰਜ ਮਾਨਸਾ ਦੇ ਕੋਲੇ ਬੁਰਜ ਪਿੰਡ ਆ, ਉੱਥੋਂ ਦੇ ਬੰਦੇ ਲੈ ਗਏ ਸੀਗੇ।
ਠੀਕ ਹੈ, ਠੀਕ ਹੈ।
ਵਾਜਬ ਮੰਗੋ ਚੀਜ਼ ਦਾ। ਦੇਖੋ ਹੁਣ ਇੰਨੀ ਇੰਨੀ ਪਾਲਣੀ ਹੋਵੇ, ਇੰਨੇ ਪੈਸਿਆਂ 'ਚ ਹੀ ਪਾਲੂਗੀ। ਆਪਣਾ ਕੋਈ ਇਹਦੇ 'ਚ ਬਾਹਲਾ ਬਾਜ ਵਾਲਾ ਕੰਮ ਹੀ ਆ, ਨਫਾ ਵਾਲੀ ਕੰਮ ਹੀ ਹੈਗਾ।
ਇਹਦਾ ਬੰਦਾ ਵਾ ਜਿਹੜਾ ਪਾਲ ਕੇ ਵੇਚਦਾ, ਇੱਕ ਤਰ੍ਹਾਂ ਦੇ ਰੁਪਈਏ ਇਕੱਠੇ ਕਰਕੇ ਇੱਕ ਤਰ੍ਹਾਂ ਗੱਤੇ ਚੋਂ ਕੱਢ ਲੈਂਦਾ ਬਸ।
ਸ਼ੌਂਕ ਹੀ ਪੂਰਾ ਹੋਇਆ ਵਾ ਬਾਈ ਇਹਦੇ 'ਚ। ਹਾਂ, ਆਹ ਤਾਂ ਬਸ ਐਂ ਮੰਨ ਲਾ ਵੀ ਬਾਜਬ ਆ ਬਿਲਕੁਲ ਬੱਚੀ।
ਅੱਗੇ ਤੀਜੇ ਨੰਬਰ ਦੇਖਦੇ ਆਪਾਂ।
ਤਿੰਨ ਨੰਬਰ ਤੇ ਆ ਬਾਈ, ਹੈਗੀ ਮਧਰੀ ਗੋਡੀ ਆ ਥੋੜੀ ਜੀ।
ਜਮਾ ਜਾਇਜ਼ ਗੱਲ ਆ।
ਹਾਂ, ਤੇ ਪਰ ਥੱਲਿਓਂ ਫੁੱਟਬਾਲ ਹੀ ਹੈ ਥੱਲੋਂ ਤਾਂ।
ਠੀਕ ਹੈ। ਸੋ ਹੈ ਮਧਰੀ ਗੋਡੀ ਚ, ਸੂਆ ਕਿਹੜਾ ਸੂੰਦੀ ਆ?
ਸੂਆ ਦੂਜਾ ਸੂੰਦੀ ਆ ਬਾਈ।
ਦੂਜਾ ਚੌਗੀ ਸਿੱਗੀ ਹੋਊ।
ਪਲੂਨ ਨੇ ਅਠਾਰਾਂ ਕਿਲੋ ਦੁੱਧ ਦਿੱਤਾ, ਛੇ ਦੰਦ, ਤੇ ਐਤਕੀ ਵੀਹ ਤੋਂ ਬਾਈ ਕਿਲੋ ਦੁੱਧ ਦੀ ਉਮੀਦ ਹੈਗੀ ਹੈ।
ਠੀਕ ਹੈ। ਵੀ ਉਮੀਦ ਵੀਹ ਕਿਲੋ ਪਾ ਦੂ, ਚੰਗੀ ਸੇਵਾ ਕਰ ਲਓ।
ਹਾਂ, ਵੀਹ ਤੋਂ ਬਾਈ ਕਿਲੋ। ਕੱਦ ਦੇ ਵਿੱਚ ਜਰਸੀਆਂ ਵਾਲਾ ਕੰਮ ਆ, ਜਰਸੀਆਂ ਦਾ ਕੱਦ ਹੁੰਦਾ ਹੈਗਾ।
ਠੀਕ ਹੈ। ਸੋ ਕੱਦ ਜਰਸੀਆਂ ਜਿੱਡਾ ਤੇ ਬੇਲਬੁਲ ਚੰਗੀ ਆ, ਪਰ ਥੱਲੇ ਸਿਸਟਮ ਬਹੁਤ ਵਧੀਆ।
ਥੱਲਿਓ ਤਾਂ ਮੈਂ ਕਹਿੰਦਾ ਵੱਡੀਆਂ ਨੂੰ ਮਾਰ ਪਾਉਂਦੀ ਹੈ
ਸੋ ਲੇਵਾ ਬਹੁਤ ਚੰਗਾ, ਕਿਆ ਬਾਤ ਆ। ਅੱਗੇ ਪਿੱਛੇ ਦਾ ਹਵਾਨਾ, ਸੋ ਆਹ ਦੇਖੋ ਹਵਾਨੇ ਤੇ ਨਾੜਾਂ ਨੂੜਾਂ ਚੰਗੀਆਂ ਸੋਹਣੀਆਂ ਸਾਫ ਸੁਥਰੀਆਂ। ਤੇ ਇੱਕ ਇੱਕ ਦਿਨ ਲੈ ਜੂਗੀ ਅਜੇ,
ਬਾਈ। ਇਹ ਮੇਰੇ ਹਿਸਾਬ ਨਾਲ ਹਜੇ ਪੰਜ ਕੁ ਦਿਨ ਪਏ ਆ ਇਹਦੇ ਬੈਠ ਦੇ।
ਪੰਜ ਕੁ ਦਿਨ ਇਹਦੇ ਸੂਣ ਚ ਬਾਕੀ ਪਏ ਆ ਹਨਾ।
ਹਾਂਜੀ,
ਤੇ ਪੂਰੀ ਸਾਫ ਸੁਥਰੀ। ਇਹਦਾ ਰੇਟ ਕੀ ਹੋਊਗਾ ਵੀਰ?
ਬਾਏ ਬਹੱਤਰ ਹਜ਼ਾਰ ਰੁਪਈਆ ਬਾਈ।
ਸੋ ਬਹੱਤਰ ਹਜ਼ਾਰ ਰੁਪਏ ਦੀ, ਦੁੱਧ ਵੀਹ ਕਿਲੋ ਇਹਨੇ ਵੀ ਦੇ ਦੇਣਾ ਹੈਗਾ ਤੇ ਸਾਫ ਸੁਥਰੀ ਆ, ਰਾਜੀ ਆ, ਪਲੀ ਪੁਲੀ ਬਹੁਤ ਆ, ਦਿਨ ਦੋ ਚਾਰ ਕੁ ਹਜੇ ਕੱਢਦੀ ਪਈ ਆ। ਸੋ ਕਿਸੇ ਪਾਸੇ ਹੱਥ ਧਰਾਣੀ ਬੱਚੀ ਜਿੰਦ ਜਾਨ ਚ, ਤੇ ਨਾਲ ਬੈੜ ਬਾਹਲੀ ਵੱਡੀ ਖੜੀ ਆ, ਤਾਂ ਕਰਕੇ ਛੋਟੀ ਲੱਗਦੀ ਆ।
ਇਹ ਹਾਂ, ਇਹ ਵੀ ਫਰਕ ਹੈਗਾ ਤੇ ਕੁਛ ਕੁ ਇਹਦਾ ਕੱਦ ਆ ਜਿਹੜਾ ਉਹ ਮੀਡੀਅਮ ਵੀ ਹੈਗਾ ਗਾ।
ਨਹੀਂ ਜਾਇਜ਼ ਗੱਲ ਆ, ਤੂੰ ਮੰਨ ਕੇ ਚੱਲ ਕੋਈ ਪੜਦਾ ਨਹੀਂ ਰੱਖਿਆ ਨਹੀਂ, ਇਹਨੂੰ ਆਪਾਂ ਪਾਸੇ ਬੰਨ ਸਕਦੇ ਸੀ ਹਨਾ।
ਹਾਂ, ਹੁਣ ਆਹ ਤਾਂ ਬਾਈ ਇਹ ਤਾਂ ਹਾਥੀ ਦਾ ਬੱਚਾ ਗਾ ਇਹਦੇ ਨਾਲ।
ਕਿੱਥੇ ਭਾ ਇੱਕ ਸੱਠ ਤੇ ਕਿੱਥੇ ਪਚਾਸੀ ਹਨਾ, ਬਹੱਤਰ ਹਜ਼ਾਰ ਰੁਪਏ ਸੌਰੀ।
ਹਾਂ, ਫਿਰ ਨਹੀਂ ਬਹੱਤਰ ਹਜ਼ਾਰ ਰੁਪਈਆ ਬਾਈ। ਠੰਡੀ ਸੀਲ ਕੋਈ ਆਈ ਨਹੀਂ, ਵੀਹ ਤੋਂ ਬਾਈ ਕਿਲੋ ਦੁੱਧ ਆਰਾਮ ਨਾਲ ਕੱਢ ਦੂ। ਹਜੇ ਇਹਨੇ ਚਾਰ ਪੰਜ ਦਿਨਾਂ ਦੇ ਵਿੱਚ ਬਹੁਤ ਤਿਆਰ ਹੋ ਜਾਣਾ।
ਠੀਕ ਆ, ਅੱਗੇ ਆ ਗਈ ਚੌਥੇ ਨੰਬਰ ਤੇ।
ਅੱਗੇ ਆ ਗਈ ਜੀ ਚੌਥੇ ਨੰਬਰ ਤੇ, ਸੂਆ ਹੈਗਾ ਤੀਜਾ ਬਾਈ ਇਹਦਾ।
ਜਾਇਜ਼ ਆ ਗੱਲ।
ਭਰੀ ਫਿਰਦੀ ਆ ਜਮਾ, ਸੂਣ ਨੂੰ ਤਿਆਰ ਆ।
ਠੀਕ ਹੈ।
ਮੇਰੇ ਹਿਸਾਬ ਨਾਲ ਅੱਜ ਸੂਪ ਸੂਪ ਨਹੀਂ, ਇਹ ਇੱਕ ਦੋ ਦਿਨ ਵੱਧ ਤੋਂ ਵੱਧ ਕੱਢ ਜੂ
ਹਵਾਨਾ ਟੋਕਰੇ ਏਡਾ ਹਨਾ।
ਬਾਈ। ਇਹਦਾ ਐ ਮੰਨ ਲਾ ਤੂੰ ਮੀਟਰ ਦਾ ਮੀਟਰ ਦਾ ਲੇਵਾ ਮੂਹਰੋਂ ਧੁੰਨੀ ਨਾਲ ਲਾ ਕੇ ਤਾਂ ਪਿੱਛਾ ਨਿਕਲਦਾ ਗਾ
ਸੋ ਜਮਾ ਜਾਇਜ਼ ਗੱਲ ਆ। ਦੇਖੋ ਥੱਲੇ ਥਣ ਥੁਣ ਬਹੁਤ ਚੰਗਾ ਮੁੱਠੀ ਵਾਲਾ ਹਨਾ।
ਪੂਰਾ ਟੌਪ ਦਾ ਬਾਈ। ਪੱਚੀ ਕਿਲੋ ਦੁੱਧ ਦੂਜੇ ਸੂਏ ਦਿੱਤਾ, ਤੀਜੀ ਵਾਰ ਸੂੰਦੀ ਹੈ।
ਜਮਾ ਤਿਆਰੀ ਚ ਅੱਜ ਸੂਪ ਮੇਰੇ ਹਿਸਾਬ ਨਾਲ।
ਹਾਂ, ਅੱਜ ਸੂਪੂ ਜੀ। ਆਪਾਂ
ਕੀ ਰੇਟ ਕੀ ਹੋਊ ਇਹਦਾ?
ਇਹਦਾ ਬਾਈ ਜਿਹੜਾ ਵਾਜਬ ਰੇਟ ਆ ਬਿਲਕੁਲ ਸਤੱਤਰ ਹਜ਼ਾਰ ਰੁਪਈਆ ਰੱਖਿਆ ਆਪਾਂ, ਉਹਦੇ ਚ ਬਣਦਾ ਮਾਨ ਤਾਨ ਜ਼ਰੂਰ ਕਰਾਂਗੇ।
ਠੀਕ ਹੈ।
ਪੱਚੀ ਤੋਂ ਪਲੱਸ ਦੁੱਧ ਚੱਲਣਾ ਇਹਨੇ, ਪੱਚੀ ਕਿਲੋ ਦਿੱਤਾ ਦੂਜੇ ਸੂਏ।
ਠੀਕ ਹੈ, ਜਿਹਨਾਂ ਡੇਅਰੀ ਮਤਲਬ ਦੁੱਧ ਪੀਣਾ ਹਨਾ।
ਹਾਂ, ਦੁੱਧ ਵਾਲੀ ਚੀਜ਼ ਆ, ਲੱਕੜ ਵਰਗੀ ਐ, ਬਰੀਕ ਫਿੱਕੀ ਤਾਂ ਹੈ ਥੋੜੀ ਜਿਹੀ, ਦੇਖਣ ਨੂੰ ਲੱਗਦਾ ਅਗਲਾ ਕਹਿੰਦਾ ਲਿੱਸੀ ਆ, ਪਰ ਐ ਨਹੀਂ ਵੀ ਇਹ ਤੋਂ ਤੁਰਾ ਤਰਾ ਜੇ ਨਹੀਂ ਜਾਂਦਾ, ਹੱਥ ਨਹੀਂ ਲਾਉਣ ਦਿੰਦੀ, ਐ ਮੱਗ ਵਾਂਗੂ ਮੱਚਦੀ ਆ ਪੂਰੀ।
ਠੀਕ ਹੈ, ਆਪਾਂ ਸਤੱਤਰ ਹਜ਼ਾਰ ਦੀ।
ਹਾਂ, ਭਾਅ ਸਤੱਤਰ ਹਜ਼ਾਰ ਬਾਈ।
ਤੇ ਅੱਗੇ ਐਂਡ ਤੇ ਖੜੀ ਹੈ ਪੰਜਵੇਂ ਨੰਬਰ ਤੇ,
ਇਹਦੇ ਪੰਦਰਾਂ ਦਿਨ ਬਾਕੀ ਆ।
ਪੰਦਰਾਂ ਦਿਨ ਸੂਣ ਚ ਬਾਕੀ ਤੇ ਝੋਲੀ ਝਾਲੀ ਚੰਗੀ ਹੈ ਹਨਾ।
ਝੋਲੀ ਇਹਦੀ ਟੌਪ ਆ ਪੂਰੀ, ਠੀਕ ਹੈ।
ਠੀਕ ਹੈ।
ਇਹਦੇ ਚ ਮਾੜੀ ਜੀ ਫੈਲਟ ਜਿਹਾ ਹੈਗਾ ਗਾ ਇੱਕ, ਇਹ ਨਾ ਮਾੜੀ ਜੀ ਗੇਂਦ ਜੀ ਦਿਖਾਉਂਦੀ ਰਹਿੰਦੀ ਹੈ।
ਠੀਕ ਭਾਰ ਦੀ।
ਹਾਂ, ਭਾਰ ਦੀ ਨਹੀਂ ਹੁੰਦੀ, ਊਂ ਹੁੰਦੀ ਆ ਉਹ ਗੇਂਦ ਜੀ, ਉਹ ਇਹ ਦਿਖਾਉਂਦੀ ਹੀ ਰਹਿੰਦੀ ਹੈ ਜਦੋਂ ਬਾਹਲੀ ਰੱਜ ਲੈਂਦੀ ਹੈ।
ਠੀਕ ਹੈ। ਠੀਕ ਹੈ।
ਆਪਾਂ ਦੱਸ ਕੇ ਦੇਣੀ ਹੈ, ਜਿੱਦੇ ਸੂਪੀ ਆਪਣੀ ਫੁੱਲ ਗਾਰੰਟੀ ਹੋਊ, ਉਦੋਂ ਬਾਅਦ ਖਤਮ ਆ ਗੱਲ।
ਠੀਕ ਹੈ।
ਇਹ ਦਿਨਾਂ ਤੇ ਆ ਕੇ ਪੰਦਰਾਂ ਵੀਹ ਦਿਨ ਦਿਖਾਉਂਦੀ ਆ, ਜਦੋਂ ਬਾਹਲਾ ਇਹ ਖਾਂਦੀ ਆ ਬਾਹਲਾ। ਮੈਥੋਂ ਹੀ ਪਿਛਲੀ ਵਾਰ ਗਈ ਸੀ, ਉਦੋਂ ਵੀ ਮਾੜੀ ਜੀ ਦਿਖਾਉਂਦੀ ਸੀ, ਮੈਂ ਸਵਾ ਕੇ ਆਪ ਮੇਰੇ ਮੋਬਾਈਲ 'ਚ ਵੀਡੀਓ ਪਈਆਂ ਨੇ।
ਉਦੋਂ ਵੀ ਇਹੀ ਚੱਕਰ ਜੀ। ਠੀਕ ਹੈ, ਸਵਾ ਕੇ ਦਿੱਤੀ ਸੀ।
ਤੇ ਲਾਉਂਦੀ ਇੰਨਾ ਇਹਦਾ ਫੁੱਟ ਫੁੱਟ ਤੇ ਥਣ ਵਗ ਜਾਂਦਾ ਐ ਮੂਹਰਲੇ ਹੱਥ ਤੇ।
ਠੀਕ ਹੈ।
ਇਹਨੇ ਬਾਈ ਕਿਲੋ ਦੁੱਧ ਕੰਡੇ ਤੇ ਆਨ ਰਿਕਾਰਡ।
ਮੰਨ ਲਓ ਕਿ ਇਹਦੇ ਗੱਲ ਰਾਖੀ ਰੱਖਣੀ ਪੈਂਦੀ ਹੈ।
ਬਾਈ ਯਾਰ ਆਹ ਖੜੀ ਆ ਤੇਰੇ ਸਾਹਮਣੇ, ਕੋਈ ਰਾਖੀ ਵਾਲਾ ਤਾਂ ਕੰਮ ਹੀ ਨਹੀਂ ਹੈਗਾ।
ਠੀਕ ਹੈ।
ਰਾਖੀ ਹੁੰਦੀ ਫਿਰ ਆਪਾਂ ਦੱਸਣਾ ਥੋੜੀ, ਆਪਾਂ ਪਾਸੇ ਕੱਢ ਦੇਣੀ ਸੀ ਵੀ ਸਵਾ ਕੇ ਵੇਚਾਂਗੇ।
ਠੀਕ ਹੈ।
ਤੇ ਆਹ ਜਗਾੜ ਨਹੀਂ ਇਹਦੇ ਥੱਲੇ ਰਹਿੰਦਾ, ਐ ਇੰਨੀ ਇੰਨੀ ਦੂਰ ਥਣ ਚਲਾ ਜਾਂਦਾ।
ਸੋ ਬਾਕੀ ਇੱਕ ਗੱਲ ਆਪਾਂ ਹੋਰ ਦੱਸ ਦਈਏ, ਕਿਉਂਕਿ ਵਪਾਰ ਦਾ ਕੰਮ ਆ, ਝੂਠ ਮਾਰ ਕੇ ਚੱਲ ਇਹਦਾ, ਕਿਉਂਕਿ ਗਾਹ ਨੂੰ ਵੀ ਲੰਬਾ ਚੱਲਣਾ ਹਨਾ।
ਬਾਈ ਆਪਾਂ ਲੰਮਾ ਟਾਈਮ ਕੰਮ ਕਰਨਾ, ਫਿਰ ਕੱਟਿਆ ਜਾਂਦਾ ਬੰਦਾ ਯਾਰ ਹਨਾ। ਕਿੰਨਾ ਕੁ ਹੋਰ ਚੈਨਲ ਤੇ ਪਾਵਾਂਗੇ ਕੱਲ ਨੂੰ ਚੋਰੀਆਂ, ਉਹ ਤੇ ਵੀ ਉਹ ਬੰਦਾ ਦੇਖ ਸਕਦਾ, ਕੱਲ ਨੂੰ ਕਿਸੇ ਨਾਲ ਠੱਗੀ ਕਰਾਂਗੇ, ਫਿਰ ਉਹ ਗਲਤ ਗੱਲ ਹੋ ਜਾਂਦੀ ਆ।
ਨਹੀਂ, ਜਾਇਜ਼ ਗੱਲ ਹੈ। ਤੇ ਰੇਟ ਇਹਦਾ ਜਾਇਜ਼ ਹੋਊਗਾ।
ਜੇ ਇਹਦਾ ਪੈਂਹਠ ਹਜ਼ਾਰ ਦੇਣੀ ਆ ਬਾਈ, ਪੈਂਹਠ ਹਜ਼ਾਰ ਦੀ ਬਸ। ਪਿਛਲੀ ਵਾਰ ਆਪਾਂ ਪਝੱਤਰ ਹਜ਼ਾਰ ਦੀ ਵੇਚੀ ਸੀ, ਸਾਰੀ ਵੀਡੀਓ ਪਈ ਆ, ਬਾਈ ਕਿਲੋ ਦੁੱਧ ਦੀ ਗਾਰੰਟੀ ਆ, ਏ ਬੀ ਐਸ ਸ਼ਾਇਦ ਦਸ ਇੱਕ ਸੌ ਅਠੱਤੀ ਐ ਸੀਮਨ ਲੱਗਿਆ ਇਹਦੇ ਪੂਰਾ ਟੌਪ ਦਾ। ਜੇ ਐਂ ਘੱਟ ਰਜਾਉਣੀ ਆ ਫੇਰ ਨਹੀਂ, ਪਰ ਜੇ ਖਾਂਦੀ ਨਜਾਇਜ਼ ਆ ਥੋੜੀ ਜਿਹੀ ਉੱਥੋਂ।
ਠੀਕ ਹੈ, ਠੀਕ ਹੈ। ਭਾਰ ਤਾਂ ਮਾੜਾ ਮੋਟਾ ਵੀ ਦੇਖ ਕੇ ਸੂ ਕੇ ਹਟ ਜਾਂਦਾ ਹੁੰਦਾ,
ਹਾਂ, ਉਹ ਗੇਂਦ ਜੀ ਹੁੰਦੀ ਆ, ਭਾਰ ਵਾਲਾ ਇੱਕ ਹੋਰ ਚੀਜ਼ ਹੁੰਦੀ ਆ, ਇੱਕ ਗੇਂਦ ਜੀ ਹੁੰਦੀ ਆ, ਉਹ ਦਿਖਾਉਂਦੀ ਰਹਿੰਦੀ ਆ ਮਾੜੀ ਮੋਟੀ ਜਿਹੀ, ਉਹ ਵੀ ਜਿੱਦੇ ਹਾਂ ਜਿੱਦੇ ਬਾਹਲਾ ਰੱਜ ਲੈਂਦੀ ਆ, ਆਮ ਨਹੀਂ ਦਿਖਾਉਂਦੀ ਹੈਗੀ।
ਪਿੱਛਾ ਦਿਖਾਉਂਦੇ ਆ, ਪਿੱਛਾ ਕਹਿ ਸਕਦੇ ਆ। ਠੀਕ ਹੈ, ਠੀਕ ਹੈ।
ਪਰ ਆ ਮੈਂ ਮੈਥੋਂ ਕੋਈ WhatsApp ਤੇ ਵੀਡੀਓ ਮੰਗਾ ਸਕਦਾ ਇਹਦੀਆਂ ਪਿਛਲੇ ਸੂਏ ਦੀਆਂ, ਇੱਥੇ ਖੜੀ ਦੀਆਂ ਹੀ ਹੋਣਗੀਆਂ ਆਹ ਖੁਰਲੀ ਤੇ।
ਤੇ ਨੰਬ ਠੀਕ ਹੈ,
ਇਹਦਾ ਹਿਸਾਬ ਹੀ ਨਹੀਂ ਕੋਈ ਹੁੰਦਾ, ਜਿਵੇਂ ਆਹ ਗਾਂ ਦਾ ਲੇਵਾ ਐਂ ਹੋਊ ਇਹਦਾ ਵੀ।
ਪਚਾਨਵੇਂ ਨੌ ਬਾਈ ਚੁਹੱਤਰ ਪੰਜ ਇਕਹੱਤਰ ਹਨਾ।
ਹਾਂਜੀ,
ਸੋ ਆਪਾਂ ਤੁਹਾਨੂੰ ਕਾਫੀ ਨਗ ਦਿਖਾ ਦੇ।
ਸਾਰੇ ਸੁੱਚੇ ਜਾਨਵਰ ਆ, ਸਾਰੇ ਦੂਰ ਦੂਰ ਥਣ ਐ, ਕੋਈ ਐਂ ਜੇ ਨਹੀਂ ਹੈਗਾ ਵੀ ਥਣਾਂ ਦੀਆਂ ਚੂਚਲੀਆਂ ਜੀਆਂ, ਵਧੀਆ ਥਣ ਲੇਵੇ ਵਾਲੇ ਪਾਸ ਸੁੱਚੇ ਪਸ਼ੂ ਆ।
ਠੀਕ ਹੈ। ਸੋ ਕੋਈ ਵੀ ਨਾ ਤੁਹਾਡੇ ਪਸੰਦ ਹੋਵੇ, ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ।